ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਵੜਿੰਗ ਨੇੜੇ ਦੋਸਤੋ ਬਰੀਵਾਲੀ ਮੰਡੀ, ਜਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਵੀ ਸ਼੍ਰੀ ਮੁਕਤਸਰ ਸਾਹਿਬ ਹੀ ਹੈ। ਦੋਸਤੋ, ਅੱਜ ਦੀ ਵੀਡੀਓ 'ਚ ਦੋ ਜਰਸੀ ਵਹਿੜਾਂ ਦਿਖਾਉਣੀਆਂ, ਇੱਕ ਤਾਜ਼ੀ ਸੂਈ ਸਵਾਈ, ਇੱਕ ਕੁਛ ਟਾਈਮ ਸੂਣ ਵਿੱਚ ਹਜੇ ਕੱਚੀ ਆ। ਦੋਨੇ ਨਾਰਮਲ ਰੇਟ ਵਾਲੀਆਂ ਵਾ। ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜਾਣਗੀਆਂ, ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਇੱਕ ਨੰਬਰ ਵਹਿੜ ਤੋਂ ਸਟਾਰਟ ਕਰ ਲਈਏ ਜੀ। ਦੋਸਤੋ, ਇੱਕ ਨੰਬਰ ਵਹਿੜ ਦੂਜਾ ਸੂਆ ਸੂਈ ਆ, ਮੂੰਹ ਤੋਂ ਚਾਰ ਦੰਦ ਆ, ਪਰਸੋਂ ਬਾਈ ਕਹਿੰਦਾ ਸੂਈ ਆ। ਨੌ ਲੀਟਰ ਬੋਲਾ ਬਾਈ ਕਹਿੰਦਾ ਖੁੱਲਾ ਤਿਆਰ ਆ ਤੇ ਪਹਿਲੇ ਸੂਏ ਬਾਈ ਕਹਿੰਦਾ ਵਹਿੜ ਨੇ ਚੌਦਾਂ ਲੀਟਰ ਦੁੱਧ ਖੁੱਲਾ ਚਵਾਇਆ, ਐਤਕੀ ਬਾਈ ਕਹਿੰਦਾ ਪੰਦਰਾਂ ਸੋਲਾਂ ਲੀਟਰ ਦੁੱਧ ਵੱਛੀ ਖੁੱਲਾ ਚਵਾ ਜੂਗੀ। ਬਾਕੀ ਦੋਸਤੋ, ਜਰਸੀ ਚੰਗੀ ਆ। ਵੀਡੀਓ ਬਣਾਉਣ ਦਾ ਸਮਾਂ ਦੋਸਤੋ ਸ਼ਾਮ ਦਾ ਲਗਭਗ ਤਿੰਨ ਸਾਢੇ ਤਿੰਨ ਵੱਜ ਚੁੱਕੇ ਆ, ਉਸ ਹਿਸਾਬ ਨਾਲ ਲੇਵੇ ਜੱਜਮੈਂਟ ਕਰਿਆ ਇਹ। ਸ਼ਾਮ ਦੀ ਚਵਾਈ ਨੂੰ ਹਜੇ ਕਾਫੀ ਟਾਈਮ ਪਿਆ, ਸ਼ਾਮ ਤੇ ਦੁੱਧ ਨਾਲ ਹਵਾਨਾ ਦੋਸਤੋ ਵੈੜ ਨੇ ਚੰਗਾ ਤਿਆਰ ਕਰ ਲੈਣਾ। ਹਵਾਨਾ ਸੋਹਣਾ ਦੋਸਤੋ, ਚਾਰੇ ਥਾਂ ਸਾਈਜ਼ ਦੋਸਤੋ ਸੇਮ ਹੀ ਆ, ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਆ, ਫੋੜ ਸ਼ਾਂਗ ਪੋਰਾ ਨਹੀਂ। ਹਵਾਨਾ ਦੋਸਤੋ ਸੋਹਣਾ ਤੇ ਥਣ ਦੋਸਤੋ ਆ ਵੇਖ ਸਕਦੇ ਆ, ਚਾਰੇ ਥਣ ਸੋਹਣੇ ਆ ਦੋਸਤੋ, ਮੁੱਠੀ ਵਾਲਾ ਥਣ ਲੱਗਿਆ ਹੋਇਆ ਵੈੜ ਨੂੰ ਤੇ ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਆ। ਪੂਰੀ ਇੱਕ ਨੰਬਰ ਵੈੜ ਬਾਈ ਦੀ ਸੋਹਣੀ ਆ। ਇੱਕ ਨੰਬਰ ਵੈੜ ਦਾ ਬਾਈ ਨੇ ਪ੍ਰਾਈਜ਼ ਰੱਖਿਆ ਹੋਇਆ ਚਾਲੀ ਹਜ਼ਾਰ ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ ਮੌਕੇ ਤੇ। ਦੋ ਨੰਬਰ ਵੈੜ ਦੀ ਗੱਲ ਕਰਦੇ ਆ ਦੋਸਤੋ। ਹਾਂਜੀ ਦੋਸਤੋ, ਦੋ ਨੰਬਰ ਵੈੜ, ਦੋ ਨੰਬਰ ਵੈੜ ਦੋਸਤੋ ਬਾਈ ਦੂਜਾ ਸੂਆ ਸੂਣ ਵਾਲੀ ਆ। ਇੱਕ ਹਫਤਾ ਬਾਈ ਕਹਿੰਦਾ ਸੂਣ ਵਿੱਚ ਡੇਟ ਮੁਤਾਬਕ ਹਜੇ ਕੱਚੀ ਆ। ਪਹਿਲੇ ਸੂਏ ਬਾਈ ਕਹਿੰਦਾ ਵੈੜ ਨੇ ਬਾਰਾਂ ਤੇਰਾਂ ਲੀਟਰ ਦੁੱਧ ਖੁੱਲਾ ਚਵਾਇਆ, ਐਤਕੀ ਬਾਈ ਕਹਿੰਦਾ ਚੌਦਾਂ ਪੰਦਰਾਂ ਕਿਲੋ ਦੁੱਧ ਵੱਛੀ ਖੁੱਲਾ ਚਵਾ ਜੂਗੀ। ਬਾਕੀ ਦੋਸਤੋ ਹਵਾਨਾ ਸੋਹਣਾ ਤਿਆਰ ਕਰਕੇ ਵੱਛੀ ਫੇਰ ਸੂਗੀ। ਇੱਕ ਹਫਤਾ ਬਾਈ ਕਹਿੰਦਾ ਡੇਟ ਮੁਤਾਬਕ ਹਜੇ ਕੱਚੀ ਆ। ਇੱਕ ਹਫਤੇ ਦੋਸਤੋ ਵੱਛੀ ਨੇ ਸੋਹਣਾ ਹਵਾਨਾ ਤਿਆਰ ਕਰ ਜਾਣਾ ਵਾ। ਵਾਲ ਢਿੱਲਾਂ ਦੋਸਤੋ ਹਵਾਨੇ ਹਜੇ ਦੋਸਤੋ ਵਾਲ ਢਿੱਲਾਂ ਕੱਢ ਕੇ ਵੱਛੀ ਨੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਆ ਵੇਖ ਸਕਦੇ ਆ ਦੋਸਤੋ ਬੈਕ ਸਾਈਡ ਤੋਂ ਹਵਾਨੇ ਦੀ ਕੁਆਲਿਟੀ, ਚਾਰੇ ਥਣਾਂ ਸਾਈਜ਼ ਦੋਸਤੋ ਸੇਮ ਹੀ ਆ, ਕੱਲੇ ਕੱਲੇ ਨਿਖਰਵੇਂ ਸੋਹਣੇ ਨੁੱਕਰਾਂ ਤੇ ਲੱਗੇ ਹੋਏ ਆ। ਦੋ ਨੰਬਰ ਵੈੜ ਦਾ ਬਾਈ ਨੇ ਪ੍ਰਾਈਜ਼ ਰੱਖਿਆ ਹੋਇਆ ਇਕਤਾਲੀ ਹਜ਼ਾਰ ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਅੱਜ ਦੀ ਵੀਡੀਓ ਦੋਸਤੋ ਆਹੀ ਦੋ ਜਰਸੀਆਂ ਵਹਿੜਾਂ ਬਾਈ ਦੀਆਂ ਵਿਕਾਊ ਸੀ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਸਾਰੇ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ ਜੀ।